ਕੀ ਰੇਟ ਆ ਬਾਬਾ ਬੱਕਰੇ ਦਾ? ਉਹ ਹਾਂ ਜੀ, खस्सी बकरों का क्या रेट है?
खस्सी बकरों की रेट।
ਵੀ ਕਿਹਦੇ ਵਿੱਚ ਵਿੱਚ ਮਿਲ ਜਾਂਦੇ ਆ?
हैं?
ਕਿਹਦੇ ਵਿੱਚ ਵਿੱਚ, ਮਤਲਬ ਕਿੰਨੇ ਰੁਪਈਆਂ ਦੇ ਵਿੱਚ ਵਿੱਚ ਮਿਲ ਜਾਂਦੇ ਆ?
खस्सी बकरा 20,000 का, 25,000 का, 30,000 का।
ਵਜ਼ਨ ਕੇ ਹਿਸਾਬ ਨਾਲ। ਰੇਟ ਹੈ ਜੀ? 300 ਰੁਪਈਆ ਗੱਟਾ। ਕੁਆਂਟਲ ਦਾ ਕੀ ਰੇਟ ਹੋ ਗਿਆ ਜੀ? ਨਹੀਂ, ਉਹ ਕਿੰਨਾ ਜੀ ਊਂ ਚੱਲੀ?
2000 ਚੱਲਦਾ ਹੋਊ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਆਪਣੇ ਬਲੌਗ 'ਚ ਤੁਹਾਡਾ ਫੇਰ ਸਵਾਗਤ ਹੈ। ਲੋ ਜੀ ਸੱਜਣੋ, ਅੱਜ ਆਪਾਂ ਫੇਰ ਗਏ ਮੌੜ ਮੰਡੀ ਤੇ। ਤੇ ਮੰਡੀ ਤੇ ਅੱਜ ਆਪਾਂ ਗੱਲ ਕਰਾਂਗੇ ਰੇਟ ਬਾਰੇ। ਬਹੁਤ ਵੀਰਾਂ ਦੇ ਕਮੈਂਟ ਆਏ ਸੀ ਵੀ ਬਾਈ ਰੇਟ ਦੱਸਿਆ ਕਰੋ ਯਾਰ ਮੰਡੀ ਤੇ, ਪਤਾ ਲੱਗਦਾ ਰਹਿੰਦਾ ਤੇ ਜਾਨਵਰ ਕਿੱਦਾਂ ਦੇ ਆਏ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਾਂ ਭਾਗੀ ਬਾਂਦਰ ਵਾਲੀ ਵੀਡੀਓ ਦੀ, ਮੰਡੀ ਦੀ ਵੀ ਵੀਡੀਓ ਲਿਆਵਾਂਗੇ। ਸੋ ਬਲੌਗ ਲਿਆਉਂਦੇ ਰਿਹਾ ਕਰਾਂਗੇ ਜਾਨਵਰਾਂ ਬਾਰੇ। ਤੇ ਜੇ ਕਿਸੇ ਨੇ ਜਾਨਵਰ ਸੇਲ ਕਰਾਉਣੇ ਹੋਣ ਤਾਂ ਆਪਣੇ ਨਾਲ ਕੰਟੈਕਟ ਕਰ ਲਿਆ ਕਰੋ, ਮੈਸੇਜ ਕਰ ਦਿਆ ਕਰੋ, ਆਪਾਂ ਕੋਈ ਚੱਕਰ ਨਹੀਂ। ਚਲੋ ਵੀ ਸੱਜਣੋ, ਹੁਣ ਚੱਲਦੇ ਹਾਂ ਆਪਾਂ ਮੰਡੀ 'ਚ। ਤੇ ਮੰਡੀ 'ਚ ਗਏ ਆਪਾਂ ਪਹੁੰਚ। ਅੱਜ ਤੁਹਾਨੂੰ ਆਪਾਂ ਉਰਲੇ ਪਾਸੋਂ ਸਟਾਰਟਿੰਗ ਦਿਖਾਉਣ ਲੱਗਦੇ ਹਾਂ। ਮੰਡੀ ਬਹੁਤ ਭਰੀ ਸੀ ਯਾਰ, ਜਿੰਨੀ ਵੀ ਕਹਦੇ ਮੰਡੀ ਬਹੁਤ ਅੰਤਾਂ ਦੀ ਭਰੀ ਸੀ। ਸੋ ਆਹ ਬਾਬੇ ਤੋਂ ਆਪਾਂ ਇਹਦਾ ਰੇਟ ਵੀ ਪੁੱਛਿਆ ਸੀ ਆਪਣੇ ਨੀਰੇ ਦਾ, 2000 ਨੂੰ ਕੁਆਂਟਲ ਚੱਲੀ ਜਾਂਦਾ। ਤੇ ਇਸ ਤੋਂ ਬਾਅਦ ਬਾਬਾ ਜੀ ਨਾਲ ਗੱਲ ਕੀਤੀ ਤੇ ਇਹ ਕਹਿੰਦੇ ਵੀ 2000 ਨੂੰ ਕੁਆਂਟਲ ਹੈ ਤੇ ਗੱਟੇ ਦਾ ਰੇਟ 300 ਰੁਪਈਆ। ਸੋ ਆਪਾਂ ਦੇਖ ਕੇ ਆਏ, ਗੱਟੇ 'ਚ ਦੋ ਕੁ ਟੋਕਰੇ ਹੁੰਦੇ ਆ ਯਾਰ। ਚਲੋ ਵਧੀਆ ਆਪਦੀ ਥਾਂ ਤੇ ਆ। ਮੰਡੀ ਤੇ ਯਾਰ ਇੱਕ ਗੱਲ ਇੰਟਰਸਟਿੰਗ ਸੀ, ਉਹ ਤੁਹਾਨੂੰ ਆਪਾਂ ਐਂਡ ਤੇ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਰੇਟ ਵੀ ਦੱਸਾਂਗੇ, ਸਭ ਕੁਝ ਦੱਸਾਂਗੇ, ਜਾਨਵਰ ਕਿਹੜੇ ਵੱਧ ਆਏ, ਕਿਹੜੇ ਘੱਟ ਆਏ, ਸਾਰਾ ਕੁਝ ਦੱਸਾਂਗੇ। ਆਪਣਾ ਮਿੱਤਰ ਮਿਲਿਆ, ਸੋ ਤੁਹਾਨੂੰ ਆਪ ਹੀ ਵੀਡੀਓ 'ਚ ਪਤਾ ਲੱਗ ਜੂ ਵੀ ਕਿਹੜੀਆਂ ਚੀਜ਼ਾਂ ਦੀ ਅੱਜ ਖਿੱਚ ਵੱਧ ਸੀ, ਤੁਹਾਨੂੰ ਆਪ ਹੀ ਦੇਖਣ ਵਾਲੇ ਨੂੰ ਪਤਾ ਲੱਗ ਜਾਂਦਾ। ਸੋ ਜਿਹੜੀ ਚੀਜ਼ ਜ਼ਿਆਦਾ ਦੇਖੀ, ਸਮਝਦਾਰ ਕੋ ਇਸ਼ਾਰਾ ਕਾਫੀ ਹੁੰਦਾ ਹੈ, ਵੀ ਇਸ਼ਾਰਾ ਵਾਧੂ ਉਹਨੂੰ ਤਾਂ। ਸੋ ਮੰਡੀ ਦੇ ਆਪਾਂ ਜਾਨਵਰ ਦੇਖੇ, ਕਿਆ ਬਾਤ ਸੀ। ਜਾਨਵਰ ਯਾਰ ਬਹੁਤ ਸੋਹਣੇ ਤੋਂ ਸੋਹਣੇ ਆਏ ਸੀ, ਬਰਬਰੀ ਵੀ ਪੂਰੇ ਘੈਂਟ ਆਏ ਸੀ ਤੇ ਆਪਣੇ ਆਹ ਬੱਕਰੇ ਵੀ ਬਹੁਤ ਸੋਹਣੇ ਆਏ ਸੀ। ਆਹ ਪੱਠ ਦੀ ਮੈਂ ਪਿਛਲੀ ਵੀਡੀਓ 'ਚ ਪਾਈ ਹੋਈ ਆ ਕਲਿੱਪ, ਜਿਹਨੇ ਦੇਖੀ ਹੋਈ ਆ ਆਪਣੇ ਚੈਨਲ ਤੇ ਉਹ ਦੇਖ ਸਕਦੇ ਆ, ਜਿਹਨੇ ਨਹੀਂ ਦੇਖੀ ਉਹ ਦੇਖ ਸਕਦੇ ਆ। ਸੋ ਮੰਡੀ ਬਹੁਤ ਅੰਤ ਦੀ ਭਰੀ ਸੀ ਯਾਰ, ਦਿਨੋਂ ਦਿਨ ਮੰਡੀ ਵੱਧਦੀ ਤੁਰੀ ਜਾਂਦੀ ਆ, ਘਟਦੀ ਤਾਂ ਕਿੱਥੇ ਸੀ। ਆ ਬੱਕਰੇ ਦਾ ਵੀ ਆਪਾਂ ਰੇਟ ਪੁੱਛਿਆ ਸੀ ਬਾਬਾ ਜੀ ਤੋਂ, 12,000 ਰੁਪਇਆ ਮੰਗਦੇ ਸੀ। ਬੱਕਰਾ ਸੋਹਣਾ ਸੀ ਤੇ ਦੋ ਦੰਦ ਸੀ, ਪਤਾ ਨਹੀਂ ਇਹ ਦੁੱਗੀ ਪੱਟੀ ਸੀ ਇਹਨੇ ਯਾਰ, ਹਜੇ ਖੀਰੇ 'ਚ ਹੀ ਸੀ, ਦੁੱਗੀ ਪੱਟੀ ਸੀ ਹਜੇ ਇਹਨੇ।
ਤਾਂ ਕਰਕੇ ਆਪਾਂ ਬੱਕਰਾ ਦੇ ਦੰਦ ਦੇਖ ਕੇ ਆਪਾਂ ਆ ਗਏ। ਬੱਕਰਾ ਬਹੁਤ ਸੋਹਣਾ ਸੀ ਯਾਰ, ਸਾਂਭ ਚ ਪਾਲਿਆ ਹੋਇਆ ਬੱਕਰਾ ਸੀ। ਤੇ ਬੱਕਰੀਆਂ ਵੀ ਆਈਆਂ, ਭੇਡੂ ਵੀ ਆਏ। ਤੇ ਇਸ ਤੋਂ ਬਾਅਦ ਮੰਡੀ ਤੇ ਜ਼ਿਆਦਾਤਰ ਮੁਸਲ ਭਾਈਚਾਰਾ ਜਾਂ ਆਪਣੇ ਯੂਪੀ ਬਿਹਾਰ ਵਾਲੇ ਵੀਰ, ਉਹ ਬਹੁਤ ਜ਼ਿਆਦਾ ਆਉਂਦੇ ਹੁੰਦੇ ਆ। ਆਹ ਬੱਕਰੀ ਦੀ ਕਲਿੱਪ ਪਾਈ ਹੋਈ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਮੈਂ, ਇੰਸਟਾਗ੍ਰਾਮ ਪੇਜ ਤੇ ਦੇਖ ਲਿਓ ਚਾਹੇ। ਆਹ ਬੱਕਰੇ ਦੇਖੋ ਸੁੱਤੇ ਪਏ ਆ। ਸੋ ਜਿਹੜੇ ਵੀਰ ਉਰੇ ਤੱਕ ਵੀਡੀਓ ਦੇਖੀ ਜਾਂਦੇ, ਬਹੁਤ ਧੰਨਵਾਦ ਉਹਨਾਂ ਦਾ। ਸੋ ਆਪਾਂ ਗੱਲ ਕਰਦੇ ਹਾਂ ਹੁਣ ਰੇਟਾਂ ਦੀ। ਸੋ ਚੰਗੇ ਬੱਕਰੇ ਦਾ ਰੇਟ ਸੱਜਣੋ, ਵਧੀਆ ਵਜ਼ਨਦਾਰ ਬੱਕਰੇ ਦਾ ਰੇਟ 15 ਤੋਂ 20 ਹਜ਼ਾਰ ਦੇ ਵਿੱਚ ਵਿੱਚ ਆ ਬੱਕਰਿਆਂ ਦਾ। ਸੋ ਆਮ ਬੱਕਰਾ 6-7 ਹਜ਼ਾਰ ਦਾ ਵਿਕ ਰਿਹਾ ਸੀ। ਤੇ ਬੱਕਰੀਆਂ ਦਾ ਯਾਰ ਥੋੜ੍ਹਾ ਜਿਹਾ ਮੰਦਾ ਸੀ ਯਾਰ। ਚੰਗੇ ਪਸ਼ੂ ਦਾ ਨਹੀਂ ਸੀ ਆਪਾਂ ਮੰਦਾ ਕਹਿ ਸਕਦੇ, ਪਰ ਘਾਟੂ, ਉਹਦਾ ਘਾਟੂ ਦਾ ਵੀ ਨਹੀਂ ਸੀ ਮੰਦਾ। ਜਿਹੜੇ ਵਿੱਚ ਵਿਚਾਲੇ ਜਿਹੇ ਆ ਵੀ ਨਾ ਬਾਹਲੀ ਚੰਗੀ ਨਾ ਬਾਹਲੀ ਉਹ ਆ, ਉਹਨਾਂ ਦਾ ਮੰਦਾ ਹੀ ਸੀ ਵਿਚਾਰੀਆਂ ਦਾ ਯਾਰ। ਗੱਭਣਾਂ ਵੀ ਠੀਕ ਹੀ ਸੀ ਯਾਰ, ਪਰ ਮੰਡੀ ਤੇ ਜੋ ਚੱਲ ਰਿਹਾ ਉਹੀ ਚੀਜ਼ ਹੈ ਨਾ। ਆ ਦੇਖੋ, ਬਰਬਰੀ ਚੈੱਕ ਕਰੋ ਸੱਜਣੋ, ਬਹੁਤ ਮਾਲ ਸੇਲ ਆਊਟ ਹੋਇਆ ਯਾਰ, ਜਿੰਨਾ ਵੀ ਕਹਿ ਦੇ। ਬੱਕਰੇ ਤਾਂ ਤੜਕੇ ਸੇਲ ਹੋ ਗਏ ਸੀ ਬਾਈ, ਜਿਨ੍ਹਾਂ ਨੇ ਲੈਣੇ ਸੀ। ਆਹ ਅੰਕਲ ਨਾਲ ਆਪਾਂ ਤੁਹਾਨੂੰ ਮੋਬਾਈਲ ਤੇ ਵੀਡੀਓ ਲੱਗੀ ਹੋਈ ਹੈ, ਕਲਿੱਪ ਦਿਖਾਈ ਹੋਈ ਹੈ ਤੁਹਾਨੂੰ। ਸੋ ਗੱਲ ਕੀਤੀ ਸੀ ਇਹਨਾਂ ਨਾਲ, ਬਹੁਤ ਬੱਕਰੇ ਇਕੱਠੇ ਕੀਤੇ। ਤੁਹਾਨੂੰ ਇਹਨਾਂ ਦੇ ਐਂਡ ਤੇ ਦਿਖਾਵਾਂਗੇ ਵੀ ਬੱਕਰੇ ਕਿੱਥੇ ਇਕੱਠੇ ਕੀਤੇ ਹੋਏ ਆ। ਗੱਡੀਆਂ ਦੀਆਂ ਗੱਡੀਆਂ ਭਰੀਆਂ ਬਾਈ ਇਹਨਾਂ ਨੇ, ਤੁੰਨ ਤੁੰਨ ਕੇ ਨੋਟ ਲਾਉਂਦੇ ਆ ਇਹ। ਆਪਣੇ ਤੋਂ ਚੱਕ ਕੇ ਚੰਗਾ ਮਾਲ ਇਹ ਬਾਹਰ ਪੂਰੇ ਟੌਪ ਦੇ ਰੇਟ 'ਚ ਵੇਚਦੇ ਆ ਬਾਈ। ਬਸ ਆਹੀ ਬਿਜ਼ਨਸ ਹੈ ਇਹਨਾਂ ਦਾ। ਆਪਾਂ ਅੱਕ ਕੇ ਵੇਚਦੇ ਆ, ਇਹ ਪੈਸਾ ਕਮਾਉਂਦੇ ਆ। ਜਦੋਂ ਬੰਦਾ ਚੀਜ਼ ਤੋਂ ਅੱਕ ਜੇ, ਉਹ ਫਿਰ ਫੇਲ ਹੁੰਦਾ ਤੇ ਇਹ ਕਾਮਯਾਬ ਹੁੰਦੇ ਨੇ। ਇਹਨਾਂ ਨੂੰ ਐਡਾ ਕੋਈ ਕੱਪੜੇ ਲੀੜੇ ਦਾ ਵੀ ਨਹੀਂ ਹੁੰਦਾ, ਆਪਣੇ ਵਾਲੇ ਤਾਂ ਇਕੱਲੇ ਬਣ ਠਣ ਤੇ ਹੀ ਲਾ ਦਿੰਦੇ ਆ ਕੱਪੜਿਆਂ ਦੇ। ਇਹ ਬੰਦੇ ਜਮਾਂ ਉਹ ਹੁੰਦੇ ਆ ਯਾਰ, ਸਾਦੇ ਹੁੰਦੇ ਆ ਤੇ ਪੈਸਾ ਇਹਨਾਂ ਕੋਲ ਇੰਨਾ ਹੁੰਦਾ। ਆ ਬਰਬਰੀਆਂ ਚੈੱਕ ਕਰੋ ਯਾਰ, ਠੀਕ ਆਈਆਂ ਸੀ ਵਿਚਾਰਿਆਂ ਦੀਆਂ। ਤੇ ਹੁਣ ਸੱਜਣੋ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹ ਆਪਾਂ ਮੰਡੀ ਦੇ ਜਮਾਂ ਵਿਚਾਲੇ ਜਾ ਕੇ ਬੱਕਰੇ ਦੇਖੋ ਕਿੱਡੇ ਕਿੱਡੇ ਘਾਟ ਦੇ ਆ, ਖੱਸੀ ਵੀ ਆ, ਦੂਜੇ ਵੀ ਆ। ਆਪਾਂ ਇੱਥੋਂ ਦੀ ਜਾਵਾਂਗੇ। ਉਹ ਆਪਣਾ ਮਿੱਤਰ ਬੇਲੀ ਬੈਠਾ ਸੀ, ਉਹਨੂੰ ਮਿਲ ਕੇ ਆਏ ਸੀ ਆਪਾਂ, ਉਹ ਵਿਚਾਲੇ ਬੈਠਾ ਟਾਲ ਜਿਹੀ ਤੇ। ਤੇ ਇਸ ਤੋਂ ਬਾਅਦ ਫਿਰ ਆਪਾਂ ਮੰਡੀ ਫੇਰ ਘੁੰਮਣ ਲੱਗ ਗਏ। ਸੋ ਬੱਕਰੇ ਚੈੱਕ ਕਰੀ ਚੱਲੋ ਯਾਰ, ਬੱਕਰੀਆਂ ਦੇਖੋ ਕਿਆ ਬਾਤ ਆਈਆਂ ਸੀ। ਇੱਕ ਤੁਹਾਨੂੰ ਇੱਥੇ ਜੇ ਵੀਡੀਓ ਜੀ ਆ ਯਾਰ, ਵਿਚਾਲੇ ਬਾਹਲੀਆਂ ਸੋਹਣੀਆਂ ਬੱਕਰੀਆਂ, ਦੋ ਮਾਵਾਂ ਧੀਆਂ ਉਹ, ਉਹਦੀਆਂ ਵੀ ਕਲਿੱਪ ਲਾਊਂ ਮੈਂ। ਆਹ ਹੁਣ ਤੁਹਾਨੂੰ ਬਰਬਰੀਆਂ ਚੈੱਕ ਕਰਾਉਣੇ ਆ ਵੀਰ ਦੀਆਂ, ਬਹੁਤ ਸੋਹਣੀਆਂ ਬਰਬਰੀਆਂ ਸੀ ਯਾਰ। ਵੀਰ ਹੋਣੀ ਦੇਖੀ ਜਾਂਦੇ ਸੀ। ਸੋ ਆਪਾਂ ਰੇਟ ਤਾਂ ਨਹੀਂ ਪੁੱਛਿਆ ਭਰਾ, ਪਰ ਠੀਕ ਸੀ ਯਾਰ।
ਮੂੰਹ ਬਾਹਰੇ ਦੀਆਂ ਠੀਕ ਸੀ, ਪਰ ਕੰਨਾਂ ਦੀਆਂ ਥੋੜ੍ਹੀਆਂ ਜਿਹੀਆਂ ਮਾਰ ਖਾਈ ਜਾਂਦੀਆਂ, ਪਤਾ ਨਹੀਂ ਭਾਈ ਜਾਨਵਰ ਲਿੱਸੇ ਕਰਕੇ, ਉਹਦੇ ਕਰਕੇ, ਗਰਮੀ ਕਰਕੇ ਲਾ ਲਓ। ਤੇ ਇਸ ਤੋਂ ਬਾਅਦ ਇੱਧਰ ਫੇਰ ਬਰਬਰੀ ਮਾਲ ਆ ਗਿਆ। ਬਰਬਰੀ ਵੀ ਹੁਣ ਤਾਂ ਬਹੁਤ ਆਉਂਦਾ ਯਾਰ, ਜਿੰਨਾ ਵੀ ਕਹਿੰਦਾ। ਪੱਠ ਚੈੱਕ ਕਰੋ ਯਾਰ, ਕਿਆ ਬਾਤ ਹੈ, ਹੈਗੀ ਨਾ ਗੱਲਬਾਤ ਐਂਡ। ਵਿੱਚ ਚੰਗੇ ਵੀ ਆਉਂਦੇ ਆ, ਇਹੀ ਗੱਲ ਨਹੀਂ, ਸਾਰੇ ਮਾੜੇ ਵੀ ਨਹੀਂ ਹੁੰਦੇ। ਸੋ ਆਹ ਮੰਡੀ ਤੇ ਆਪਾਂ ਹੁਣ ਉਰਲੇ ਪਾਸੇ ਨੂੰ ਹੋ ਗਿਆ। ਬੱਕਰਾ ਚੈੱਕ ਕਰੋ, ਇੱਕ ਬੱਕਰੀ ਹੈ। ਇੱਥੇ ਵੀ ਪੂਰਾ ਘੈਂਟ ਗੱਲਬਾਤ ਸੀ ਯਾਰ। ਬੱਕਰੀਆਂ ਬਹੁਤ ਸੋਹਣੀਆਂ ਰਵੇ ਦੀਆਂ ਵੀ ਆਈਆਂ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੀ ਚੱਲੋ। ਸੋ ਤੁਹਾਡੇ ਵਾਸਤੇ ਆਪਾਂ ਵੀਡੀਓ ਲਿਆਉਂਦੇ ਰਹਿੰਦੇ ਹਾਂ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਸੱਜਣੋ। ਤੇ ਇਸ ਤੋਂ ਬਾਅਦ ਆਹ ਦੇਖੋ, ਬਰਬਰੀਆਂ, ਡੱਬੀਆਂ, ਮੱਖੀ ਚੀਨੀਆਂ, ਸਾਰੇ ਭਾਂਤਾ ਮਾਲ ਆਉਂਦਾ। ਦੇਖੋ ਯਾਰ, ਚੈੱਕ ਕਰੋ। ਬੱਕਰੀਆਂ ਬਹੁਤ ਟੌਪ ਟੌਪ ਦੀਆਂ ਵੀ ਆਈਆਂ ਸੀ ਯਾਰ, ਜਿੰਨੀਆਂ ਵੀ ਕਹਿ ਦੋ ਓਨਾ ਸੋਹਣਾ ਮਾਲ ਆਇਆ ਸੀ। ਸੋ ਜਿਹੜੀ ਚੀਜ਼ ਤੁਹਾਨੂੰ ਆਪਾਂ ਇੰਟਰਸਟਿੰਗ ਦੱਸਦੇ ਸੀ, ਉਹ ਇਹ ਸੀ ਸੱਜਣੋ ਵੀ ਮੰਡੀ ਤੇ ਸਭ ਤੋਂ ਵੱਧ ਜਿਹੜੀ ਚੀਜ਼ ਵਿਕੀ ਆ ਆਪਣੇ ਹਿਸਾਬ ਦੇ ਨਾਲ, ਉਹ ਆ ਖੱਸੀ ਬੱਕਰੇ। ਸਭ ਤੋਂ ਵੱਧ ਬੱਕਰੀਆਂ ਆਮ ਇੰਨੀਆਂ ਨਹੀਂ ਵਿਕੀਆਂ ਜਿੰਨੇ ਖੱਸੀ ਬੱਕਰੇ ਵਿਕੇ ਨੇ। ਉਹ ਕਿਉਂ ਵਿਕੇ ਨੇ, ਆ ਵੀਡੀਓ ਦੇ ਜਮਾਂ ਐਂਡ ਤੱਕ ਆਖਿਆ ਜੀ ਤੁਹਾਨੂੰ। ਸੋ ਆਹ ਦੇਖ ਲਿਓ, ਹੁਣ ਤੁਹਾਨੂੰ ਪ੍ਰੂਫ ਵੀ ਦੇ ਦਿੰਦੇ ਆ। ਆਹ ਆ ਗਏ ਬਾਈ ਯੂਪੀ ਬਿਹਾਰ ਵਾਲੇ ਵੀਰਾਂ ਦੇ ਟਰਾਲੇ, ਟਰੱਕ, ਮੰਨ ਲਾ ਵੀ ਟਰੱਕ। ਆਹ ਖੜੀਆਂ ਉਹ ਮਾਵਾਂ ਧੀਆਂ ਜਿਹੜੀਆਂ ਤੁਹਾਨੂੰ ਆਖਿਆ ਸੀ ਮੈਂ। ਖੜ੍ਹ ਜਾ, ਇੱਥੇ ਚਾਨਣ ਜਿਹਾ ਵਧਾਊਂ ਮੈਂ। ਦੇਖੋ, ਬੜੀਆਂ ਸੋਹਣੀਆਂ ਸੀ ਯਾਰ। ਆਹ ਦੇਖੋ, ਬਰਬਰੀ ਸੂੰਦੀ ਨਹੀਂ ਸੀ, ਅਗਲੇ ਨੇ ਵੇਚਤੀ। ਸੋ ਮੰਡੀ ਤੋਂ ਆਪਾਂ ਅਲਵਿਦਾ ਲਿਆ। ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਸੱਜਣੋ। ਤੇ ਇਦੂੰ ਬਾਅਦ ਆਪਾਂ ਆਪਣੀ ਭਾਗੀ ਬਾਂਦਰ ਵਾਲੀ ਮੰਡੀ ਦੀ ਵੀਡੀਓ ਲਿਆਵਾਂਗੇ। ਸੋ ਮੰਡੀ ਤੇ ਜਮਾਂ ਪੜਾਕੇ ਪੈ ਰਹੇ ਸੀ ਤਾੜ ਤਾੜ ਫੁੱਲ। ਲੋਕੇਸ਼ਨ ਆਪਾਂ ਤੁਹਾਨੂੰ ਦੱਸੀ ਹੋਈ ਆ। ਸੋ ਵੀਰ, ਆਹ ਦੇਖੋ ਯਾਰ, ਜਾਨਵਰ ਬਹੁਤ ਸੋਹਣੇ ਸੋਹਣੇ ਆਏ ਸੀ। ਪਾਣੀ ਦਾ, ਰੋਟੀ ਦਾ, ਲੰਗਰ ਦਾ, ਸਾਰੇ ਕਾਸੇ ਦਾ ਵਧੀਆ ਪ੍ਰਬੰਧ ਆ ਯਾਰ। ਤੇ ਇਸ ਤੋਂ ਬਾਅਦ ਆਪਾਂ ਮੰਡੀ ਦੇ ਬਾਹਰ ਤੁਹਾਨੂੰ ਦਿਖਾਉਣੇ ਆ ਵੀ ਗੱਡਖਾਨਾ ਕਿੰਨਾ ਖੜ੍ਹਾ। ਸੋ ਵੀਡੀਓ ਕਿਵੇਂ ਲੱਗੀ, ਸੋ ਜ਼ਰੂਰ ਦੱਸਿਓ। ਧੰਨਵਾਦ ਸੱਜਣੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਤੇ ਇਸ ਤੋਂ ਬਾਅਦ ਅਗਲਾ ਬਲੌਗ ਆਪਣਾ ਫੇਰ ਇੱਕ ਵਾਰੀ ਦੱਸ ਦਿੰਦੇ ਆ, ਭਾਗੀ ਬਾਂਦਰ ਵਾਲਾ ਆਊਗਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਸੱਜਣੋ।